ਤੁਹਾਡਾ ਜਿੱਥੇ ਮੈਂ ਸਵਾਗਤ ਕਰਦਾ ਔਰ ਉੱਥੇ ਹੀ ਅੱਜ ਇਸ ਗੱਲ ਦੀ ਖੁਸ਼ੀ ਹੈ ਮੈਨੂੰ ਕਿ ਜਿਸ ਮਕਸਦ ਦੇ ਨਾਲ ਜਿਸ ਪਰਪਸ ਦੇ ਲਈ ਆਮ ਆਦਮੀ ਪਾਰਟੀ ਦਾ ਜਨਮ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਲੰਮੀ ਜद्दोजਹਿਦ ਤੋਂ ਬਾਅਦ ਸ਼ੁਰੂ ਕੀਤਾ ਸੀਗਾ ਕਿ ਰਾਜਨੀਤੀ ਦੇ ਵਿੱਚ ਟਰਾਂਸਪੇਰੈਂਸੀ ਹੋਣੀ ਚਾਹੀਦੀ ਹੈ ਇਮਾਨਦਾਰੀ ਹੋਣੀ ਚਾਹੀਦੀ ਹੈ ਔਰ ਔ ਲੋਕਾਂ ਦੇ ਪ੍ਰਤੀ ਲੀਡਰ ਨੇ ਜਿਹੜੇ ਉਹ ਜਵਾਬਦੇਹ ਹੋਣੇ ਚਾਹੀਦੇ ਨੇ ਉਸ ਮਕਸਦ ਦਾ ਰੰਗ ਹੈ ਜਿਹੜਾ ਉਹ ਦੂਜੀਆਂ ਪਾਰਟੀਆਂ ਦੇ ਲੀਡਰਾਂ ਦੇ ਉੱਪਰ ਵੀ ਚੜਨਾ ਸ਼ੁਰੂ ਹੋ ਗਿਆ ਮੇਰਾ ਮਕਸਦ ਮੇਰੀ ਮੁਰਾਦ ਕੱਲ ਸਾਡੇ ਬਹੁਤ ਹੀ ਸਤਕਾਰਯੋਗ ਬੀਜੇਪੀ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਨੀਯੁਜਾਖੜ ਜੀ ਨੇ ਮੇਰੇ ਸਤਕਾਰਯੋਗ ਨੇ ਉਹਨਾਂ ਨੇ ਇੱਕ वार्ता ਦੇ ਦੌਰਾਨ ਕਿਹਾ ਕਿ ਜੋ ਸਾਰੇ ਲੀਡਰ ਨੇ ਪੰਜਾਬ ਦੇ ਉਹਨਾਂ ਨੂੰ ਦਾ ਡੋਪ ਟੈਸਟ ਵੀ ਹੋਣਾ ਚਾਹੀਦਾ ਡੋਪ ਟੈਸਟ ਤੋਂ ਪਹਿਲਾਂ ਉਹਨਾਂ ਸਾਰੇ ਲੀਡਰਾਂ ਦਾ ਚਾਹੇ ਕੋ ਐਮ ਐਲ ਏ ਹੋਵੇ ਚਾਹੇ ਮੰਤਰੀ ਹੈ ਉਹਨਾਂ ਨੂੰ ਜਿਹੜੇ ਪ੍ਰਾਪਰਟੀ ਇਹਦੇ ਵੇਰਵੇ ਨੇੜੇ ਨਸ਼ਰ ਕਰਨੇ ਚਾਹੀਦੇ ਨੇ ਔਰ ਇਹਦੀ ਸਭ ਤੋਂ ਪਹਿਲਾਂ ਸ਼ੁਰੂਆਤ ਹੈ ਜਿਹੜੀ ਉਹ ਸਾਰੀਆਂ ਹੀ ਪਾਰਟੀਆਂ ਦੇ ਪ੍ਰਧਾਨਾਂ ਤੋਂ ਹੋਣੀ ਚਾਹੀਦੀ ਹੈ ਮੈਂ ਸ੍ਰੀ ਸੁਨੀਲ ਜਾਖੜ ਜੀ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਜਿਸ ਮਕਸਦ ਦੇ ਨਾਲ ਆਮ ਆਦੀ ਪਾਰਟੀ ਸ਼ੁਰੂ ਹੋਈ ਸੀਗੀ ਅੱਜ ਅੱਜ ਸਾਰੀਆਂ ਪਾਰਟੀਆਂ ਉਸ ਇਸ਼ੂ ਦੇ ਉੱਪਰ ਆਉਣੀਆਂ ਸ਼ੁਰੂ ਹੋ ਗਈਆਂ ਮੈਂ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਆਮ ਆਦੀ ਪਾਰਟੀ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਸੁਨੀਲ ਜਾਖੜ ਜੀ ਨੂੰ ਕਹਿਣਾ ਚਾਹੂਗਾ ਕਿ ਜਾਖੜ ਸਾਹਿਬ ਇਹ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਮੈਂ ਕਿਉਂਕਿ ਸੂਬਾ ਪ੍ਰਧਾਨ ਆਮ ਆਦੀ ਪਾਰਟੀ ਦਾ ਔਰ ਚਾਹੇ ਉਹਨਾਂ ਨੇ ਪਤਾ ਨਹੀਂ ਕਿਸੇ ਹੋਰ ਦੇ ਕੰਟੈਕਸਟ ਦੇ ਵਿੱਚ ਕਹੀ ਪਰ ਮੈਂ ਇਹਨੂੰ ਆਪਦੀ ਨਿੱਜੀ ਤੌਰ ਦੇ ਉੱਪਰ ਜ਼ਿੰਮੇਵਾਰੀ ਸਮਝਦਾ ਕਿ ਇੱਕ ਸੱਤਾਤਰੀ ਧਿਰ ਦੇ ਸੂਬਾ ਪ੍ਰਧਾਨ ਹੋਣ ਦੇ ਨਾਤੇ ਜਿਹੜੀ ਪਾਰਟੀ ਸੱਤਾ ਦੇ ਵਿੱਚ ਹੈ ਉਹਦਾ ਸੂਬਾ ਪ੍ਰਧਾਨ ਹੋਣ ਦੇ ਨਾਤੇ ਸਭ ਤੋਂ ਪਹਿਲੀ ਜ਼ਿੰਮੇਵਾਰੀ ਮੇਰੀ ਬਣਦੀ ਹੈ ਕਿ ਮੈਂ ਉਹਨਾਂ ਦੇ ਇਸ ਗੱਲ ਦਾ ਇਸ ਚੈਲੰਜ ਦਾ ਸਵਾਗਤ ਕਰਾਂ ਉਸ ਚੈਲੰਜ ਨੂੰ ਐਕਸੈਪਟ ਕਰਾਂ ਸੋ ਜਾਖੜ ਸਾਹਿਬ ਮੈਂ ਤੁਹਾਡਾ ਜੋ ਤੁਸੀਂ ਗੱਲ ਕੱਲ ਗੱਲ ਕਹੀ ਹੈ ਮੈਂ ਉਹਦਾ ਜਿੱਥੇ ਸਵਾਗਤ ਕਰਦਾ ਮੈਂ ਤੁਹਾਡੇ ਉਸ ਚੈਲੰਜ ਨੂੰ ਐਕਸੈਪਟ ਵੀ ਕਰਦਾ ਆ ਕਿ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਨੂੰ ਸਭ ਤੋਂ ਪਹਿਲਾਂ ਆਪਣੇ ਪ੍ਰਾਪਰਟੀ ਦੇ ਵੇਰਵੇ ਜਿਹੜੇ ਉਹ ਨਸ਼ਰ ਕਰਨੇ ਚਾਹੀਦੇ ਨੇ ਮੇਰੇ ਕੋਲ ਮੇਰੀ ਪ੍ਰਾਪਰਟੀ ਦੇ ਵੇਰਵੇ ਜਿਹੜੇ ਉਹ ਅਵੇਲੇਬਲ ਨੇ ਔਰ ਜਿੱਥੇ ਤੱਕ ਰਹੀ ਗੱਲ ਡੋਪ ਟੈਸਟ ਦੀ ਡੋਪ ਟੈਸਟ ਤੁਸੀਂ ਜਗ੍ਹਾ ਚੁਣ ਲਓ ਤੁਸੀਂ ਦਿਨ ਚੁਣ ਲਓ ਤੁਸੀਂ ਡੇਟ ਚੁਣ ਲਓ ਸਾਰੇ মিডিਆ ਦੇ ਸਾਥੀਆਂ ਨੂੰ ਆਪਾਂ ਉੱਥੇ ਬੁਲਾ ਲਾਂਗੇ ਸਾਰੀਆਂ-ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਨਾਲ ਤੁਸੀਂ ਕਿਉਂਕਿ ਵੱਡੇ ਹੋ ਸਤਕਾਰਯੋਗੋਂ ਪਹਿਲਾਂ ਕਾਂਗਰਸ ਪਾਰਟੀ ਦੇ ਪ੍ਰਧਾਨ ਵੀ ਰਹੇ ਹੋ ਹੁਣ ਭਾਜਪਾ ਦੇ ਪ੍ਰਧਾਨ ਹੋ ਭਾਜਪਾ ਦਾ ਗੱਠਜੋੜ ਸਾਰੀ ਉਮਰ ਅਕਾਲੀ ਦਲ ਦੇ ਨਾਲ ਰਿਹਾ ਸੋ ਮੇਰੇ ਕਹਿਣ ਦਾ ਮਤਲਬ ਥੋੜੇ ਸਾਰਿਆਂ ਨਾਲ ਚੰਗੇ ਵਧੀਆ ਤਾਲੁਕਤ ਨੇ ਤੁਸੀਂ ਉਹਨਾਂ ਸਾਰਿਆਂ ਦੇ ਨਾਲ ਟਾਇਪ-ਅੱਪ ਕਰ ਲਓ ਉਹਨਾਂ ਨਾਲ ਗੱਲਬਾਤ ਕਰ ਲਓ ਤੇ ਦਿਨ ਸਮਾਂ ਸਥਾਨ ਉਹ ਤੁਸੀਂ ਆਪ ਤੈਅ ਕਰ ਲਓ ਅਮਨ ਅਰੜਾ ਤੁਹਾਨੂੰ ਉੱਥੇ ਮੌਜੂਦ ਮਿਲੂਗਾ ਹਾਜ਼ਰ ਮਿਲੂਗਾ ਕਿਉਂਕਿ ਅਸੀਂ ਇਹ ਮੰਨ ਕੇ ਚੱਲਦੇ ਆਂ ਕਿ ਲੋਕਾਂ ਪ੍ਰਤੀ ਜਵਾਬਦੇਹੀ ਹੈ ਜਿਹੜੀ ਉਹ ਲੀਡਰਾਂ ਦੀ ਹੋਣੀ ਚਾਹੀਦੀ ਹੈ ਸੋ ਜਿੱਥੇ ਆਪਾਂ ਪੰਜਾਬ ਮੈਂ ਸਮਝਦਾ ਕਿ ਚੰਗੀ ਸ਼ੁਰੂਆਤ ਹੈ ਜਿਹੜੀ ਚਿੰਗ ਚੰਗੀਆਂ ਚਿੰਗਾਂ ਨੇ ਜਿਹੜੀਆਂ ਉਹ ਅੱਗੇ ਦੀ ਅੱਗੇ ਵੱਧਦੀਆਂ ਰਹਿਣੀਆਂ ਚਾਹੀਦੀਆਂ ਨੇ ਮੈਂ ਤਾਂ ਬਲਕਿ ਤੁਹਾਨੂੰ ਇੱਥੇ ਤੱਕ ਬੇਨਤੀ ਕਰੂੰਗਾ ਜਾਖੜ ਸਾਹਿਬ ਕਿ ਆਪਾਂ ਇਹ ਚੰਗੀ ਪ੍ਰਤ ਜਿਹਦੀ ਤੁਸੀਂ ਸ਼ੁਰੂਆਤ ਕਰਨ ਦੀ ਕੱਲ ਗੱਲ ਕੀਤੀ ਹੈ ਜਿਸਦੇ ਲਈ ਮੈਂ ਤੁਹਾਡਾ ਸ਼ੁਕਰਗੁਜ਼ਾਰ ਆ ਆਪਾਂ ਇਹ ਸਿਰਫ ਔਰ ਸਿਰਫ ਆਪਾਂ ਪੰਜਾਬ ਤੱਕ ਵੀ ਸੀਮਿਤ ਕਿਉਂ ਰੱਖਣਾ ਹੈ ਦੂਜੀਆਂ ਸਟੇਟਾਂ ਦੇ ਲੋਕਾਂ ਨੂੰ ਵੀ ਇਮਾਨਦਾਰ ਆ ਲੀਡਰਾਂ ਦੀ ਲੀਡਰ ਮਿਲਣੇ ਚਾਹੀਦੇ ਨੇ ਸੋ ਇਹਦੇ ਲਈ ਆਪਾਂ ਸ਼ੁਰੂਆਤ ਪੰਜਾਬ ਤੋਂ ਕਰੀਏ ਜਿੱਥੇ ਜਿਹੜਾ ਦਿਨ ਸਮਾਂ ਸਥਾਨ ਤੁਸੀਂ ਤੈਅ ਕਰੋਗੇ ਸਾਰਿਆਂ ਦੇ ਨਾਲ ਗੱਲ ਕਰਕੇ ਅਮਨ ਪਹੁੰਚੂ ਉੱਥੇ ਦੂਜੀਆਂ ਸਟੇਟਾਂ ਦੇ ਵਿੱਚ ਵੀ ਇਹ ਗੱਲ ਪੰਜਾਬ ਤੋਂ ਟਰੈਵਲ ਕਰਨੀ ਚਾਹੀਦੀ ਹੈ ਤੁਸੀਂ ਆਪਦੇ ਲੀਡਰ ਸ਼੍ਰੀ ਨਰਿੰਦਰ ਮੋਦੀ ਜੀ ਦੇ ਨਾਲ ਜੇਪੀ ਨੱਡਾ ਜਿਨ੍ਹਾਂ ਤੁਹਾਡੇ ਨੈਸ਼ਨਲ ਪ੍ਰਧਾਨ ਨੇ ਤੁਸੀਂ ਉਹਨਾਂ ਨਾਲ ਗੱਲ ਕਰ ਲੋ ਮੈਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਮੈਂ ਉਹਨਾਂ ਨੂੰ ਬੇਨਤੀ ਕਰ ਲੂੰਗਾ ਸਾਰੀਆਂ ਸਟੇਟਾਂ ਦੇ ਹੀ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਦੀ ਦੇ ਵੇਰਵੇ ਨੇ ਜਿਹੜੇ ਉਹ ਕਿਉਂ ਨਾ ਨਸ਼ਰ ਹੋਣ ਜੀ ਮੁਲਕ ਅੱਜ ਇਮਾਨਦਾਰ ਲੀਡਰਾਂ ਦੀ ਦੀ ਉਡੀਕ ਹੈ ਜਿਹੜੀ ਉਹ ਕਰ ਰਿਹਾ ਸੋ ਮੇਰੀ ਤੁਹਾਨੂੰ ਜਿੱਥੇ ਬੜੇ ਸਤਕਾਰ ਦੇ ਨਾਲ ਬੜੇ ਹਲੀਮੀ ਦੇ ਨਾਲ ਜਿੱਥੇ ਮੈਂ ਤੁਹਾਡੀ ਜਿਹੜੀ ਕੱਲ ਦੀ ਗੱਲ ਸੀਗੀ ਕੱਲ ਦਾ ਜੋ ਤੁਹਾਡਾ ਸੁਜੈਸ਼ਨ ਸੁਝਾ ਜਾਂ ਚੈਲੰਜ ਸੀਗਾ ਜਿੱਥੇ ਮੈਂ ਉਹਨੂੰ ਖਿੜੇ ਮੱਥੇ ਮੈਂ ਪ੍ਰਵਾਨ ਕਰਦਾ ਉੱਥੇ ਹੀ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਕੋਈ ਵੀ ਦਿਨ ਸਮਾਸਥਾਨ ਇਹਨਾਂ ਦੋਨਾਂ ਕੰਮਾਂ ਦੇ ਲਈ ਮੌਜੂ ਜੋ ਡਾਕਟਰ ਨੇ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਸਾਹਮਣੇ মিডিਆ ਦੇ ਸਾਹਮਣੇ ਡੋਪ ਟੈਸਟ ਕਰਾਉਣ ਦਾ ਤਾਂ ਕਿ ਆਪਾਂ ਲੋਕ ਹਰ ਤਰ੍ਹਾਂ ਦੇ ਨਸ਼ੇ ਤੋਂ ਰਹਿ ਤਾ ਔਰ ਦੂਸਰਾ ਪ੍ਰਾਪਰਟੀ ਦੇ ਵੇਰਵੇ ਨੇ ਜਿਹੜੇ ਉਹਨਾਂ ਨੂੰ ਨਸ਼ਰ ਕਰਨ ਦਾ ਇਹ ਸਾਰੇ ਡਾਕੂਮੈਂਟ ਮੈਂ ਲੈ ਕੇ ਉੱਥੇ ਪਹੁੰਚ ਜਾਊਗਾ ਸੋ ਕਿਰਪਾ ਕਰਕੇ ਹਿੰਮਤ ਹੈ ਜਿਹੜੀ ਹੁਣ ਮੇਰੀ ਤੁਹਾਨੂੰ ਬੇਨਤੀ ਹੈ ਕਿ ਜਿਹੜੀ ਗੱਲ ਤੁਸੀਂ ਸ਼ੁਰੂ ਕੀਤੀ ਹੈ ਉਹਨੂੰ ਵਿਚ ਵਿਚਾਲੇ ਨਾ ਛੱਡਿਓ ਇਸ ਗੱਲ ਨੂੰ ਕਿਸੇ ਆਪਾਂ ਤਣ ਪੱਤਨ ਲਾ ਦਈਏ ਤਾਂ ਕਿ ਪੰਜਾਬ ਦੇ ਲੋਕਾਂ ਦਾ ਵੀ ਵਿਸ਼ਵਾਸ ਹੈ ਜਿਹੜਾ ਉਹ ਆਪਣੀ ਪੋਲੀਟੀਕਲ ਲੀਡਰਸ਼ਿਪ ਦੇ ਉੱਪਰ ਪੋਲੀਟੀਕਲ ਕਲਾਸ ਦੇ ਉੱਪਰ ਉਹ ਬਣ ਸਕੇ ਬਹੁਤ ਬਹੁਤ ਧੰਨਵਾਦ